Hello friends, welcome to new video. ਜਿਹੜੀ ਅੱਜ ਵਾਲੀ ਵੀਡੀਓ, ਉਹ ਇਹ ਬੜੀ ਇਮੋਸ਼ਨਲ ਹੋਣ ਵਾਲੀ ਆ, ਕਿਉਂਕਿ ਇਹ ਮੈਨੂੰ ਬਹੁਤ ਜ਼ਿਆਦਾ ਭਾਵੁਕ ਕਰ ਰਹੀ ਆ। ਇਸ ਕਰਕੇ ਮੈਂ ਇਹ ਵੀਡੀਓ ਬਣਾ ਰਿਹਾ ਵਾਂ। ਅੱਜ ਨਾ ਪਤਾ ਨਹੀਂ ਕਿਉਂ ਮੇਰੀ ਮਾਂ ਦਾ ਮੈਨੂੰ ਬੜਾ ਜ਼ਿਆਦਾ ਚੇਤਾ ਆ ਰਿਹਾ ਸੀ। ਉਹ ਜਿਹੜੀ ਆ ਦੁਨੀਆ ਤੋਂ ਜਾ ਚੁੱਕੀ ਆ, ਕਿਉਂਕਿ ਮਾਂ ਪਿਓ ਦਾ ਵਿਛੋੜਾ ਜਿਹੜਾ ਹੈ, ਉਹ ਲੋਕੀ ਦੱਸ ਸਕਦੇ ਆ ਜਿਹਦੀ ਮਾਂ ਇਸ ਦੁਨੀਆ ਤੋਂ ਚੱਲ ਗਈ ਹੈ, ਕਿਉਂਕਿ ਜਿੰਨਾ ਤੱਕ ਇਹ ਤੁਹਾਡੇ 'ਤੇ ਬੀਤੇ ਨਾ, ਓਨਾ ਤੱਕ ਤੁਸੀਂ ਇਹਦਾ ਦਰਦ ਨਹੀਂ ਜੇ ਬਿਆਨ ਕਰ ਸਕਦੇ, ਕਿਉਂਕਿ ਇਹ ਗੱਲਾਂ ਇੰਨੀਆਂ ਡੂੰਘੀਆਂ ਕਿ ਜਿਹੜੀਆਂ ਆਪਾਂ ਆਪਣੀ ਜੀਭ ਤੋਂ ਬਿਆਨ ਨਹੀਂ ਕਰ ਸਕਦੇ। ਮੈਨੂੰ ਨਾ ਰਾਤ ਨਾ ਇੱਕ ਸੁਪਨਾ ਆਇਆ ਸੀ, ਜਿਹਦੇ ਵਿੱਚ ਨਾ ਬੜੇ ਚਿਰਾਂ ਬਾਅਦ ਮੇਰੀ ਮਾਂ ਨਾਲ ਮੇਰੀ ਮੁਲਾਕਾਤ ਹੋਈ। ਉਹ ਪਲ ਇੰਨੇ ਖੂਬਸੂਰਤ ਸੀ ਕਿ ਜਿਹੜੇ ਮੈਨੂੰ ਹੁਣ ਵੀ ਇੱਦਾਂ ਲੱਗ ਰਿਹਾ ਸੀ ਕਿ ਜਿਵੇਂ ਨਾ ਉਹ ਸੱਚਮੁੱਚ ਹੀ ਇੱਦਾਂ ਹੋ ਰਿਹਾ ਹੁੰਦਾ ਹੈ। ਮੈਨੂੰ ਇੱਦਾਂ ਲੱਗਾ ਕਿ ਜਿਵੇਂ ਨਾ ਜਿੱਦਾਂ ਕੋਈ ਇਹੋ ਜਿਹੀ ਚੀਜ਼ ਮੈਨੂੰ ਮਿਲ ਗਈ ਹੋਵੇ ਜਿਹੜੀ ਮੈਂ ਸ਼ਬਦਾਂ ਨਾਲ ਬਿਆਨ ਨਾ ਕਰ ਸਕਾਂ। ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ, "ਮੰਮੀ, ਜਦੋਂ ਮੈਂ ਨਿੱਕਾ ਹੁੰਦਾ ਸੀ, ਇੱਕ ਵਾਰੀ ਨਾ ਮੇਰੇ ਨਾ ਦਿਮਾਗ ਨੂੰ ਨਾ ਕੁਛ ਚੜ੍ਹ ਗਿਆ ਸੀ, ਜਿਹਨੂੰ ਆਪਾਂ ਤਾਲੂ ਬੋਲਦੇ ਹਾਂ। ਪਤਾ ਨਹੀਂ ਬਚਪਨ ਦੇ ਵਿੱਚ ਕੁਛ ਹੋ ਗਿਆ ਹੋਊਗਾ ਤੇ ਮੈਂ ਨਾ ਬਿਮਾਰ ਰਹਿਣ ਲੱਗ ਪਿਆ।" ਉਸ ਟਾਈਮ 'ਤੇ ਨਾ ਮੇਰੀ ਦਾਦੀ ਵੀ ਜੀਂਦੀ ਸੀ। ਇਹ ਗੱਲਾਂ ਜਿਹੜੀਆਂ ਮੈਂ ਆਪਣੀ ਮਾਂ ਨਾਲ ਕਰ ਰਿਹਾ ਸੀ ਰਾਤੀਂ। ਤੇ ਮੈਂ ਕਿਹਾ, "ਮੰਮੀ, ਉਸ ਟਾਈਮ 'ਤੇ ਜਦੋਂ ਮੈਂ ਛੋਟਾ ਹੁੰਦਾ ਹਾਂ, ਤੂੰ ਮੈਨੂੰ ਬੜੇ ਦੁੱਖਾਂ ਨਾਲ ਪਾਲਿਆ ਸੀ ਤੇ ਜਦੋਂ ਮੈਂ ਜਵਾਨ ਹੋਇਆ ਤੇ ਤੂੰ ਮੇਰਾ ਬਚਪਨ ਵੇਖਿਆ, ਮੇਰੀ ਜਵਾਨੀ ਵੇਖੀ, ਪਰ ਮੈਂ ਤੇਰਾ ਬੁਢਾਪਾ ਨਹੀਂ ਵੇਖ ਸਕਿਆ।
ਕਿਉਂਕਿ ਮੈਂ ਨਹੀਂ ਸੀ ਚਾਹੁੰਦਾ ਕਿ ਤੂੰ ਇੰਨੀ ਛੋਟੀ ਉਮਰ ਦੇ ਵਿੱਚ ਹੀ ਇਸ ਦੁਨੀਆ ਤੋਂ ਚਲੀ ਜਾਵੇਂ। ਮੇਰੇ ਕੋਲੋਂ ਨਾ ਤੇਰਾ ਦੁੱਖ ਨਹੀਂ ਸੀ ਬਰਦਾਸ਼ਤ ਹੁੰਦਾ। ਸੱਚੀ, ਮਾਂ ਮਾਂ ਹੀ ਹੁੰਦੀ ਆ, ਜਿਹਦਾ ਦੇਣ ਨਾ ਤਾਂ ਕੋਈ ਦੇ ਸਕਦਾ ਤੇ ਨਾ ਅੱਜ ਤੱਕ ਕਿਸੇ ਤੋਂ ਦਿੱਤਾ ਹੀ ਗਿਆ ਹੈ। ਇੱਕ ਤਾਂ ਉਹਨੇ ਮੈਨੂੰ ਜਨਮ ਦਿੱਤਾ, ਪਾਲਿਆ, ਮੇਰੇ ਨਿੱਕੇ ਨਿੱਕੇ ਸ਼ੌਂਕ ਦਾ, ਨਿੱਕੀ ਨਿੱਕੀ ਖੁਸ਼ੀ ਦਾ ਧਿਆਨ ਰੱਖਿਆ। ਮੈਂ ਤੇਰਾ ਦੇਣ ਨਹੀਂ ਦੇ ਸਕਦਾ। ਮੈਂ ਅੱਜ ਜਿੱਥੇ ਵੀ ਬੈਠਾ, ਤੇਰੀ ਬਦੌਲਤ ਹੀ ਬੈਠਾ। ਹੁਣ ਤੁਸੀਂ ਕਹਿਣਾ ਹੈ ਕਿ ਜੇ ਤੈਨੂੰ ਇੰਨਾ ਹੀ ਦੁੱਖ ਸੀ ਤੇ ਵੀਡੀਓ ਬਣਾਉਣ ਦੀ ਕੀ ਲੋੜ ਸੀ? ਇਹ ਵੀਡੀਓ ਮੈਂ ਆਪਣੇ ਕਰਕੇ ਨਹੀਂ ਬਣਾਈ। ਮੈਂ ਚਾਹੁੰਦਾ ਕਿ ਜਿਸ ਵੀ ਇਨਸਾਨ ਦੀ ਮਾਂ ਇਸ ਦੁਨੀਆ ਤੋਂ ਚਲ ਗਈ ਹੈ, ਉਹ ਅੱਜ ਸਾਰੇ ਆਪਣੀ ਮਾਂ ਨੂੰ ਯਾਦ ਕਰਨ ਤਾਂ, ਕਿਉਂਕਿ ਮਾਂ ਤੇ ਫਿਰ ਮਾਂ ਹੀ ਹੁੰਦੀ ਹੈ, ਉਹਦਾ ਦੇਣ ਨਹੀਂ ਕੋਈ ਦੇ ਸਕਦਾ। ਹੁਣ ਅੱਜ ਮੈਂ ਪਿਤਾ ਬਣਿਆ ਹੈ ਤੇ ਮੈਨੂੰ ਪਤਾ ਹੈ ਕਿ ਮਾਂ ਪਿਓ ਦਾ ਨਾ ਕਿੰਨਾ ਜ਼ਿਆਦਾ ਰੋਲ ਹੁੰਦਾ ਜ਼ਿੰਦਗੀ ਦੇ ਵਿੱਚ, ਕਿਉਂਕਿ ਜਿੰਨਾ ਤੱਕ ਤੁਸੀਂ ਆਪ ਨਹੀਂ ਜੇ ਮਾਂ ਪਿਓ ਬਣਦੇ, ਓਨਾ ਤੱਕ ਤੁਸੀਂ ਇਸ ਗੱਲ ਨੂੰ ਸਮਝ ਨਹੀਂ ਸਕਦੇ। ਕਿਉਂਕਿ ਜਦੋਂ ਘਰ ਦੇ ਵਿੱਚ ਗਰੀਬੀ ਹੋਵੇ, ਖਾਣ ਨੂੰ ਓਨਾ ਕੁ ਹੋਵੇ, ਤੇ ਉਹ ਵੀ ਮਾਂ ਪਿਓ ਆਪਣਾ ਭੁੱਖਾ ਰਹਿ ਕੇ ਆਪਣੇ ਧੀਆਂ ਪੁੱਤਾਂ ਨੂੰ ਦੇ ਦੇ, ਇਹ ਤੋਂ ਵੱਡੀ ਕੁਰਬਾਨੀ ਨਾ ਹੋਰ ਕੋਈ ਨਹੀਂ ਦੁਨੀਆ ਤੇ ਮਿਲ ਸਕਦੀ।